ਸੋ ਪ੍ਰਧਾਨ ਮੰਤਰੀ ਨਰਿੰਦਰ Modi ਅੱਜ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਦੇ ਵੱਲੋਂ ਉਹਨਾਂ ਦੇ ਵੱਲੋਂ Plane Crash ਵਾਲੀ ਥਾਂ ਦਾ ਦੌਰਾ ਕੀਤਾ ਗਿਆ, ਕੱਲੀ ਕੱਲੀ ਚੀਜ਼ ਦਾ ਜਾਇਜ਼ਾ ਲਿਆ ਗਿਆ ਤੇ ਨਾਲ ਹੀ ਪੀਐਮ Modi ਦੇ ਵੱਲੋਂ ਹਸਪਤਾਲ ਦੇ ਵਿੱਚ ਪਹੁੰਚ ਕੇ ਜ਼ਖਮੀਆਂ ਦਾ ਹਾਲਚਾਲ ਵੀ ਜਾਣਿਆ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਪੀਐਮ Modi ਦੇ ਵੱਲੋਂ ਉਸ ਥਾਂ ਦਾ ਦੌਰਾ ਕੀਤਾ ਗਿਆ ਜਿੱਥੇ ਕਿ ਇਹ ਵੱਡਾ ਜਹਾਜ਼ ਹਾਦਸਾ ਵਾਪਰਿਆ ਸੀ ਅਤੇ ਹੁਣ ਤੱਕ ਦੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਜਹਾਜ਼ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਜਿਹੜੀ ਗਿਣਤੀ ਹੈ ਦੋ ਸੌ ਪੈਂਹਠ ਤੋਂ ਕਰੀਬ ਪਹੁੰਚ ਚੁੱਕੀ ਹੈਗੀ ਹੈ ਅਤੇ ਦੋ ਸੌ ਪੈਂਹਠ ਲੋਕਾਂ ਦੀ ਜਾਨ ਜਾ ਚੁੱਕੀ ਹੈ, ਜਿਸ ਦੇ ਵਿੱਚ ਦੋ ਸੌ ਇਕਤਾਲੀ ਜਿਹੜੇ ਯਾਤਰੀ ਸਵਾਰ ਹੈਗੇ ਨੇ ਉਹ ਜਹਾਜ਼ ਦੇ ਵਿੱਚ ਸਵਾਰ ਨੇ, ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ ਅਤੇ ਇੱਕ ਖੁਸ਼ਕਿਸਮਤ ਜਿਹੜਾ ਕਿ ਯਾਤਰੀ ਹੈ ਉਸ ਨੂੰ ਇਸ ਹਾਦਸੇ ਦੇ ਵਿੱਚ ਜਿਹੜਾ ਕਿ ਬਾਲ-ਬਾਲ ਬਚਾਅ ਹੋਇਆ। ਹਸਪਤਾਲ ਦੇ ਵਿੱਚ ਉਹ ਵੀ ਜ਼ੇਰੇ ਇਲਾਜ ਹੈ ਤੇ ਪੀਐਮ Modi ਦੇ ਵੱਲੋਂ ਹਸਪਤਾਲ ਦੇ ਵਿੱਚ ਪਹੁੰਚ ਕੇ ਪੀੜਤਾਂ ਦਾ ਹਾਲ ਜਾਣਿਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮ੍ਰਿਤਕਾਂ ਦੇ ਵਿੱਚ ਜਹਾਜ਼ ਦੇ ਵਿੱਚ ਸਵਾਰ ਜਿਹੜੇ ਕਿ ਕਰੂ ਮੈਂਬਰਾਂ ਦੇ ਇਲਾਵਾ ਜਿਹੜੇ ਕਿ ਪੈਸੇਂਜਰ ਹੈਗੇ ਨੇ ਦੋ ਸੌ ਇਕਤਾਲੀ, ਉਹਨਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਤੇ ਨਾਲ ਹੀ ਜਿਸ ਇਮਾਰਤ ਦੇ ਨਾਲ ਇਹ ਜਹਾਜ਼ ਟਕਰਾਇਆ ਸੀ ਮੈਡੀਕਲ ਹਸਪੀਟਲ ਜੋ ਦੱਸਿਆ ਜਾ ਰਿਹਾ, ਉੱਥੇ ਪੰਜ ਜਿਹੜੇ ਕਿ ਵਿਅਕਤੀ ਉੱਥੇ ਜਿਹੜੇ ਕਿ ਇਸ ਹਾਦਸੇ ਦੇ ਵਿੱਚ ਮਾਰੇ ਗਏ ਸਨ। ਸੋ ਟੋਟਲ ਜਿਹੜੀ ਕਿ ਗਿਣਤੀ ਹੈ ਹੁਣ ਦੋ ਸੌ ਪੈਂਹਠ ਤੱਕ ਪਹੁੰਚ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਸ ਇਮਾਰਤ ਦੇ ਵਿੱਚ ਇਹ ਜਹਾਜ਼ ਜਾ ਕੇ ਟਕਰਾਇਆ ਸੀ ਉਸ ਸਮੇਂ ਪੰਜਾਹ ਤੋਂ ਜ਼ਿਆਦਾ ਲੋਕ ਉੱਥੇ ਮੌਜੂਦ ਸਨ ਤੇ ਕਈ ਜਿਹੜੇ ਕਿ ਗੰਭੀਰ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕੱਲ੍ਹ ਜਿੱਥੇ ਅਮਿਤ ਸ਼ਾਹ ਦੇ ਵੱਲੋਂ ਇਸ ਥਾਂ ਦੇ ਉੱਪਰ ਪਹੁੰਚ ਕੇ ਪੀੜਤ ਦਾ ਹਾਲ ਜਾਣਿਆ ਗਿਆ, ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਹਰ ਸੰਭਵ ਮਦਦ ਦੀ ਗੱਲ ਆਖੀ ਗਈ ਹੈ। ਉੱਥੇ ਅੱਜ ਤੜਕਸਾਰ ਹੀ ਪੀਐਮ Modi ਵੀ ਜਿਹੜਾ ਕੀ ਹੈ ਅਹਿਮਦਾਬਾਦ ਪਹੁੰਚ ਜਾਂਦੇ ਨੇ, ਜਿੱਥੇ ਕਿ ਵੱਡਾ ਜਹਾਜ਼ ਹਾਦਸਾ ਹੁੰਦਾ, ਥਾਂ ਦੇ ਉੱਪਰ ਪਹੁੰਚ ਕੇ ਜਿਹੜਾ ਕਿ ਜਾਇਜ਼ਾ ਲਿਆ ਜਾਂਦਾ, ਨਿਰੀਖਣ ਕੀਤਾ ਜਾਂਦਾ ਤੇ ਨਾਲ ਹੀ ਪੂਰੀ ਜਿਹੜੀ ਹੈ ਉਹ ਗੰਭੀਰਤਾ ਦੇ ਨਾਲ ਜਿਹੜੀ ਕਿ ਜਾਣਕਾਰੀ ਹੈਗੀ ਉਹ ਅਧਿਕਾਰੀਆਂ ਦੇ ਵੱਲੋਂ ਪੀਐਮ Modi ਤੱਕ ਪਹੁੰਚਾਈ ਜਾਂਦੀ ਹੈ ਤੇ ਨਾਲ ਹੀ ਹਸਪਤਾਲ ਦੇ ਵਿੱਚ ਜਿਹੜੇ ਕਿ ਲੋਕ ਜ਼ੇਰੇ ਇਲਾਜ ਹੈਗੇ ਨੇ ਉਹਨਾਂ ਦੇ ਨਾਲ ਵੀ ਰਾਬਤਾ ਕੀਤਾ ਗਿਆ, ਉਹਨਾਂ ਦਾ ਵੀ ਹਾਲਚਾਲ ਪ੍ਰਧਾਨ ਮੰਤਰੀ ਦੇ ਵੱਲੋਂ ਜਾਣਿਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਲੋਕ ਹੈਗੇ ਨੇ ਉਹਨਾਂ ਦੇ ਵਿੱਚੋਂ ਕਈਆਂ ਦੀ ਜਿਹੜੀ ਕਿ ਹਾਲਤ ਹੈ ਉਹ ਕ੍ਰਿਟੀਕਲ ਦੱਸੀ ਜਾ ਰਹੀ ਹੈ ਅਤੇ ਮਰਨ ਵਾਲਿਆਂ ਦੇ ਵਿੱਚ ਚਾਰ ਐਮਬੀਬੀਐਸ ਦੇ ਵਿਦਿਆਰਥੀ ਵੀ ਸ਼ਾਮਲ ਹਨ ਅਤੇ ਇਸ ਤੋਂ ਇਲਾਵਾ ਇੱਕ ਡਾਕਟਰ ਦੀ ਪਤਨੀ ਦੀ ਵੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਸੋ ਪੀਐਮ Modi ਜਿਹੜੇ ਕੀ ਹੈ ਅੱਜ ਸਵੇਰੇ ਇੱਥੇ ਪਹੁੰਚੇ ਨੇ, ਜਿੱਥੇ ਕਿ ਉਹਨਾਂ Plane Crash ਵਾਲੀ ਥਾਂ ਦਾ ਦੌਰਾ ਕੀਤਾ ਤੇ ਬਾਅਦ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਕੇ ਲਗਭਗ ਦਸ ਮਿੰਟ ਪੀਐਮ Modi ਉੱਥੇ ਹਸਪਤਾਲ ਦੇ ਵਿੱਚ ਮੌਜੂਦ ਰਹੇ ਅਤੇ ਉਹਨਾਂ ਦੇ ਵੱਲੋਂ ਰਾਬਤਾ ਕੀਤਾ ਗਿਆ ਜਿਹੜੇ ਕਿ ਜ਼ਖਮੀ ਉੱਥੇ ਜ਼ੇਰੇ ਇਲਾਜ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਕਿ ਦੋ ਸੌ ਪੈਂਹਠ ਲੋਕਾਂ ਦੀ ਜਾਨ ਚਲੀ ਗਈ ਹੈ ਇਸ ਬੇਹੱਦ ਭਿਆਨਕ ਹਾਦਸੇ ਦੇ ਵਿੱਚ, ਉਹਨਾਂ ਦੀ ਇੰਨੀ ਜਿਹੜੀ ਕਿ ਬੁਰੀ ਕੰਡੀਸ਼ਨ ਹੋ ਚੁੱਕੀ ਹੈ ਮ੍ਰਿਤਕ ਦੇਹਾਂ ਦੀ ਕਿ ਪਹਿਚਾਣ ਕਰਨਾ ਕਾਫੀ ਮੁਸ਼ਕਿਲ ਹੋ ਚੁੱਕਿਆ ਹੈ। ਅਜਿਹੇ ਦੇ ਵਿੱਚ ਹੁਣ ਬਕਾਇਦਾ ਜਿਹੜੇ ਮ੍ਰਿਤਕ ਹੈਗੇ ਨੇ ਉਹਨਾਂ ਦੇ ਪਰਿਵਾਰਾਂ ਦਾ ਡੀਐਨਏ ਟੈਸਟ ਕਰਨ ਤੋਂ ਬਾਅਦ ਜਿਹੜੀਆਂ ਕਿ ਮ੍ਰਿਤਕ ਦੇਹਾਂ ਨੇ ਉਹ ਵਾਰਸਾਂ ਨੂੰ ਸੌਂਪੀਆਂ ਜਾਣਗੀਆਂ। ਦੂਜੇ ਪਾਸੇ ਜਿਹੜਾ ਦੱਸਿਆ ਜਾ ਰਿਹਾ ਕਿ ਟਾਟਾ ਗਰੁੱਪ ਦੇ ਵੱਲੋਂ ਮ੍ਰਿਤਕਾਂ ਦੇ ਵਾਰਸਾਂ ਨੂੰ ਇੱਕ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ। ਇਹ ਮੌਕੇ ਦੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ, ਪੀਐਮ Modi ਜਦੋਂ ਹਸਪਤਾਲ ਦੇ ਵਿੱਚ ਪਹੁੰਚ ਕੇ ਜ਼ਖਮੀਆਂ ਦੇ ਨਾਲ ਰਾਬਤਾ ਕਰ ਰਹੇ ਨੇ, ਉਹ ਜਿਹੜੀ ਕਿ ਐਕਸਕਲੂਸਿਵ ਤਸਵੀਰਾਂ ਹਮਦਰਦ ਟੀਵੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ।
भी प्रधानमंत्री को ब्रीफ करते हुए नजर आ रहे हैं और साथ ही साथ जिस संवेदनशीलता की अभी हम बात कर रहे थे, तो ये दृश्य भी साफ तौर पर दिखा रहे हैं कि प्रधानमंत्री उन घायलों से बातचीत कर रहे हैं, उनका कुशलक्षेम जान रहे हैं और उनसे घायलों से बातचीत कर रहे हैं। ये कहीं ना कहीं संवेदनशीलता के साथ साथ एक विश्वास भी जताता है परिजनों के बीच में, जो इस दुख की घड़ी में कहीं ना कहीं प्रभावित हुए हैं।
ਸੋ ਦੇਖੇ ਹਸਪਤਾਲ ਦੀਆਂ ਤਸਵੀਰਾਂ ਹੈਗੀਆਂ ਜਿੱਥੇ ਕਿ ਪੀਐਮ ਦੇ ਵੱਲੋਂ ਪਹੁੰਚ ਕੇ ਪੀੜਤਾਂ ਦਾ ਹਾਲ ਜਾਣਿਆ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਡਾਕਟਰਾਂ ਦੇ ਨਾਲ ਗੱਲਬਾਤ ਕਰਕੇ ਜਿਹੜੀ ਕਿ ਉਹਨਾਂ ਦੀ ਮੈਡੀਕਲ ਰਿਪੋਰਟ ਹੈਗੀ ਹੈ ਉਸ ਸੰਬੰਧੀ ਵੀ ਜਾਣਕਾਰੀ ਲਈ ਗਈ ਹੈ ਕਿ ਜਿਹੜੇ ਜ਼ਖਮੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈਗੇ ਨੇ, Plane Crash ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਹੁਣ ਉਹਨਾਂ ਦੀ ਕੰਡੀਸ਼ਨ ਕੀ ਹੈ, ਤੁਹਾਡੇ ਨਾਲ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਕਿ ਦੱਸਿਆ ਜਾ ਰਿਹਾ ਕਿ ਕੱਲ ਜਿਹੜਾ ਅਹਿਮਦਾਬਾਦ ਹਵਾਈ ਅੱਡੇ ਤੋਂ ਏਅਰਲਾਈਨ ਏਅਰ ਇੰਡੀਆ ਦੇ ਜਹਾਜ਼ ਦੇ ਵੱਲੋਂ ਉਡਾਨ ਭਰੀ ਗਈ ਸੀ ਲੰਡਨ ਦੇ ਲਈ ਅਤੇ ਟੇਕ ਆਫ ਤੋਂ ਕੁਝ ਹੀ ਪਲਾਂ ਬਾਅਦ ਉਹ ਜਿਹੜਾ ਕੀ ਹੈ ਹਾਦਸਾ ਗ੍ਰਸਤ ਹੋ ਜਾਂਦਾ ਜਹਾਜ਼ ਅਤੇ ਟੇਕ ਆਫ ਤੋਂ ਕੁਝ ਸਮਾਂ ਬਾਅਦ ਹੀ ਜਿਹੜਾ ਕਿ ਉਹ ਡਗਮਗਾਉਂਦਾ ਹੋਇਆ ਮੈਡੀਕਲ ਕਾਲਜ ਦੀ ਜਿਹੜੀ ਕਿ ਇਮਾਰਤ ਦੇ ਨਾਲ ਜਾ ਟਕਰਾਉਂਦਾ ਅਤੇ ਹਾਦਸੇ ਦੇ ਵਿੱਚ ਦੋ ਸੌ ਪੈਂਹਠ ਲੋਕਾਂ ਦੀ ਹੁਣ ਤੱਕ ਜਾਨ ਜਾ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ ਇੱਕ ਸੌ ਉਣਹੱਤਰ ਭਾਰਤੀ, ਤਰਵੰਜਾ ਬ੍ਰਿਟਿਸ਼ ਅਤੇ ਸੱਤ ਪੁਰਤਗਾਲੀ ਤੋਂ ਇਲਾਵਾ ਇੱਕ ਕੈਨੇਡੀਅਨ ਨਾਗਰਿਕ ਸਮੇਤ ਕੁੱਲ ਦੋ ਸੌ ਤੀਹ ਜਿਹੜੇ ਕਿ ਲੋਕ ਸਵਾਰ ਸਨ ਅਤੇ ਬਾਕੀ ਕਰੂ ਮੈਂਬਰ ਸਨ ਜਿਹੜੇ ਕਿ ਇਸ ਮੰਦਭਾਗੇ ਹਾਦਸੇ ਦੇ ਵਿੱਚ ਹੁਣ ਜਾਨ ਗਵਾ ਚੁੱਕੇ ਨੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਬਾਰਾਂ ਦੇ ਕਰੀਬ ਜਿਹੜੇ ਕਿ ਕਰੂ ਮੈਂਬਰ ਦੱਸੇ ਜਾ ਰਹੇ ਨੇ ਅਤੇ ਪਲੇਨ ਦੇ ਵਿੱਚ ਜਿਹੜੇ ਕਿ ਲੋਕ ਸਵਾਰ ਸਨ ਉਹਨਾਂ ਦੇ ਵਿੱਚੋਂ ਇੱਕ ਸੌ ਤਿੰਨ ਜਿਹੜੇ ਕਿ ਉਹ ਮਰਦ ਹੈਗੇ ਨੇ, ਇੱਕ ਸੌ ਚੌਦਾਂ ਮਹਿਲਾਵਾਂ, ਇੱਕ ਗਿਆਰਾਂ ਬੱਚੇ ਅਤੇ ਦੋ ਨਵਜਾਤ ਜਿਹੜੇ ਕਿ ਉਹ ਬੱਚੇ ਇਸ ਹਾਦਸੇ ਦੇ ਵਿੱਚ ਜਿਹੜੇ ਕਿ ਹੁਣ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਮ੍ਰਿਤਕਾਂ ਦੇ ਵਿੱਚ ਗੁਜਰਾਤ ਦੇ ਸਾਬਕਾ ਜਿਹੜੇ ਸਾਬਕਾ ਸੀਐਮ ਹੈਗੇ ਨੇ ਵਿਜੇ ਰੂਪਾਲੀ, ਉਹ ਵੀ ਸ਼ਾਮਲ ਨੇ ਅਤੇ ਨਾਲ ਹੀ ਇੱਕ ਬਾਲੀਵੁੱਡ ਹਸਤੀ ਜਿਹੜੀ ਕਿ ਹੈ ਕਰਿਸ਼ਮਾ ਕਪੂਰ ਦੇ ਸਾਬਕਾ ਪਤੀ ਵੀ ਇਸ ਹਾਦਸੇ ਦੇ ਵਿੱਚ ਜਾਨ ਚਲੇ ਜਾਣ ਦੀ ਜਿਹੜੀ ਕਿ ਖਬਰ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਕਾਬਲੇ ਜ਼ਿਕਰ ਹੈ ਕਿ Plane Crash ਦੇ ਵਿੱਚ ਮਾਰੇ ਗਏ ਲੋਕਾਂ ਦੀ ਪਹਿਚਾਣ ਦੇ ਲਈ ਹੁਣ ਸਾਰਿਆਂ ਦਾ ਜਿਹੜਾ ਕਿ ਡੀਐਨਏ ਟੈਸਟ ਹੈ ਉਹ ਲਿਆ ਜਾਵੇਗਾ ਤੇ ਏਅਰ ਇੰਡੀਆ ਦੇ ਵੱਲੋਂ ਅਹਿਮਦਾਬਾਦ, ਮੁੰਬਈ, ਦਿੱਲੀ ਅਤੇ ਗੈਟਵਿਕ ਏਅਰਪੋਰਟ ਦੇ ਉੱਪਰ ਮ੍ਰਿਤਕਾਂ ਦੇ ਪਰਿਵਾਰਾਂ ਦੀ ਮਦਦ ਦੇ ਲਈ ਬਾਕਾਇਦਾ ਹੈਲਪਲਾਈਨ ਡੈਸਕ ਵੀ ਜਿਹੜੇ ਕਿ ਉਹ ਸਥਾਪਿਤ ਕੀਤੇ ਗਏ ਨੇ, ਹੈਲਪ ਸੈਂਟਰ ਖੋਲ੍ਹੇ ਗਏ ਨੇ ਅਤੇ ਭਾਰਤ ਦੇ ਲਈ ਤੁਸੀਂ ਅਠਾਰਾਂ ਸੌ ਛਪੰਜਾ ਇਕਾਨਵੇਂ ਚਾਰ ਸੌ ਚੁਤਾਲੀ ਦੇ ਉੱਪਰ ਸੰਪਰਕ ਕਰ ਸਕਦੇ ਹੋ। ਇੱਕ ਵਾਰ ਫਿਰ ਤੋਂ ਨੰਬਰ ਦੁਹਰਾ ਦਿੰਦੇ ਹਾਂ, ਅਠਾਰਾਂ ਸੌ ਛਪੰਜਾ ਇਕਾਨਵੇਂ ਚਾਰ ਸੌ ਚੁਤਾਲੀ। ਇੰਗਲਿਸ਼ ਦੇ ਵਿੱਚ ਵੀ ਆਪਾਂ ਜਿਹੜਾ ਕਿ ਇਸ ਨੰਬਰ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌਂ ਇੱਕ ਚਾਰ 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 ਦੇ ਉੱਪਰ ਤੁਸੀਂ ਰਾਬਤਾ ਕਰ ਸਕਦੇ ਹੋ। ਤੇ ਜਿਹੜੇ ਕਿ ਵਿਦੇਸ਼ੀ ਨਾਗਰਿਕ ਨੇ, ਭਾਵ ਕਿ ਭਾਰਤ ਤੋਂ ਬਾਹਰੀ ਮੁਲਕਾਂ ਜਿਹੜੇ ਕਿ ਲੋਕ ਇਸ ਜਹਾਜ਼ ਹਾਦਸੇ ਦੇ ਪਰਿਵਾਰਿਕ ਮੈਂਬਰ ਹੈਗੇ ਨੇ, ਉਹ ਵੀ ਰਾਬਤਾ ਕਰ ਸਕਦੇ ਨੇ। ਇਸ ਲਈ ਉਹਨਾਂ ਨੂੰ ਅੱਠ ਜ਼ੀਰੋ ਛੇ ਦੋ ਸੱਤ ਸੱਤ ਨੌਂ ਦੋ ਜ਼ੀਰੋ ਜ਼ੀਰੋ ਦੇ ਉੱਪਰ ਸੰਪਰਕ ਕਰਨਾ ਪਵੇਗਾ। ਇੱਕ ਵਾਰ ਫਿਰ ਤੋਂ ਨੰਬਰ ਦੁਹਰਾ ਦਿੰਦੇ ਹਾਂ, ਅੱਠ ਜ਼ੀਰੋ ਛੇ ਦੋ ਸੱਤ ਸੱਤ ਨੌਂ ਦੋ ਜ਼ੀਰੋ ਜ਼ੀਰੋ ਦੇ ਉੱਪਰ ਉਹ ਜਿਹੜਾ ਕਿ ਸੰਪਰਕ ਕਰਕੇ ਏਅਰ ਇੰਡੀਆ ਦੇ ਨਾਲ ਜਿਹੜਾ ਕਿ ਰਾਬਤਾ ਕਰ ਸਕਦੇ ਨੇ, ਆਪਣੇ ਜਿਹੜੇ ਕਿ ਜਾਣਕਾਰੀ ਲੈ ਸਕਦੇ ਹੈਗੇ ਨੇ ਕਿ ਹੁਣ ਕੀ ਸਿਚੁਏਸ਼ਨ ਹੈਗੀ, ਜਿਹੜੇ ਕਿ ਲੋਕ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ ਜਾਂ ਫਿਰ ਜਿਨ੍ਹਾਂ ਦਾ ਕੋਈ ਆਪਣਾ ਨਹੀਂ ਮਿਲਦਾ, ਤਾਂ ਉਹ ਇਸ ਸੰਬੰਧ ਦੇ ਵਿੱਚ ਜਿਹੜਾ ਕਿ ਏਅਰ ਇੰਡੀਆ ਦੇ ਵੱਲੋਂ ਹੈਲਪ ਡੈਸਕ ਖੋਲ੍ਹਿਆ ਗਿਆ ਉਸ ਦੇ ਉੱਪਰ ਰਾਬਤਾ ਕਰ ਸਕਦੇ ਨੇ। ਸੋ ਮੌਕੇ ਦੀਆਂ ਤਸਵੀਰਾਂ ਇਹ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਹੈਗੀਆਂ ਨੇ ਕਿਵੇਂ ਜਿਹੜਾ ਕੀ ਹੈ ਪੀਐਮ Modi ਦੇ ਵੱਲੋਂ ਖੁਦ ਅਹਿਮਦਾਬਾਦ ਦੇ ਵਿੱਚ ਪਹੁੰਚ ਕੇ ਹਸਪਤਾਲ ਦੇ ਵਿੱਚ ਜ਼ਖਮੀਆਂ ਦਾ ਹਾਲਚਾਲ ਜਾਣਿਆ ਜਾ ਰਿਹਾ, ਡਾਕਟਰਾਂ ਦੇ ਨਾਲ ਰਾਬਤਾ ਵੀ ਕੀਤਾ ਜਾ ਰਿਹਾ ਤੇ ਹਲੇ ਵੀ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਜਿਸ ਥਾਂ ਦੇ ਉੱਪਰ ਇਹ Plane Crash ਹੋਇਆ ਸੀ ਉੱਥੇ ਹਲੇ ਵੀ ਤਲਾਸ਼ੀ ਅਭਿਆਨ ਜਾਰੀ ਹੈ, ਜਿਸ ਦੇ ਵਿੱਚ ਕਈ ਚੀਜ਼ਾਂ ਨੂੰ ਇਕੱਠਾ ਕੀਤਾ ਜਾ ਰਿਹਾ ਤੇ ਸਰਚ ਆਪਰੇਸ਼ਨ ਦੇ ਦੌਰਾਨ ਕੁਝ ਜਿਹੜੇ ਕੀ ਹੈ ਲੋਕਾਂ ਦੇ ਅੰਗ ਵੀ ਮਿਲੇ ਨੇ। ਸੋ ਚਿੱਥੜੇ ਤੱਕ ਉੱਡ ਚੁੱਕੇ ਹੈਗੇ ਨੇ, ਜਿੱਥੇ ਕਿ ਡੈੱਡ ਬੋਡੀਜ਼ ਦੀ ਪਹਿਚਾਣ ਕਰਨੀ ਔਖੀ ਹੋ ਚੁੱਕੀ ਹੈ। ਸੋ ਕਈਆਂ ਦੇ ਜਿਹੜੇ ਕਿ ਹੁਣ ਅੰਗ ਵੀ ਮਿਲਣ ਦਾ ਸਿਲਸਿਲਾ ਜਾਰੀ ਹੈ। ਪੋਸਟਮਾਰਟਮ ਦੇ ਵਿੱਚ ਬਾਕਾਇਦਾ ਜਿਹੜਾ ਕੀ ਹੈ ਹੁਣ ਪੋਸਟਮਾਰਟਮ ਦਾ ਜਿਹੜਾ ਪੋਸਟਮਾਰਟਮ ਰੂਮ ਦੇ ਵਿੱਚ ਪੋਸਟਮਾਰਟਮ ਕੀਤਾ ਜਾ ਰਿਹਾ ਹੈਗਾ। ਸੋ ਦੱਸ ਦਿੰਦੇ ਹਾਂ ਕਿ ਇਸ ਹਾਦਸੇ ਦੇ ਵਿੱਚ ਏਅਰਪੋਰਟ ਦੇ ਉੱਪਰ ਜਿਹੜੇ ਕਿ ਆਲਾ ਅਧਿਕਾਰੀ ਹੋਣ, ਗੁਜਰਾਤ ਅਹਿਮਦਾਬਾਦ ਦੇ ਜਿਹੜੇ ਕਿ ਸੀਨੀਅਰ ਐਡਮਿਨਿਸਟ੍ਰੇਟਰ ਹੋਣ, ਉਹ ਵੀ ਮੌਕੇ ਦੇ ਉੱਪਰ ਪਹੁੰਚੇ ਨੇ। ਪੀਐਮ Modi ਦੇ ਨਾਲ ਉਹਨਾਂ ਦੇ ਵੱਲੋਂ ਰਾਬਤਾ ਕਰਦੇ ਆ, ਪੂਰੇ ਘਟਨਾਕ੍ਰਮ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਦੱਸਿਆ ਜਾ ਰਿਹਾ ਕਿ ਦਸ ਤੋਂ ਪੰਦਰਾਂ ਮਿੰਟ ਪੀਐਮ Modi ਜਿਹੜੇ ਹੈਗੇ ਨੇ ਉਹ ਹਸਪਤਾਲ ਦੇ ਵਿੱਚ ਮੌਜੂਦ ਰਹੇ ਤੇ ਉਹਨਾਂ ਦੇ ਵੱਲੋਂ ਪੰਦਰਾਂ ਤੋਂ ਵੀਹ ਮਿੰਟ ਦਾ ਸਮਾਂ ਜਿਹੜਾ ਹੈਗਾ ਆ ਘਟਨਾ ਵਾਲੀ ਥਾਂ ਦੇ ਉੱਪਰ ਉੱਥੇ ਮੌਜੂਦ ਰਹਿ ਕੇ ਪੂਰੀ ਸਥਿਤੀ ਦਾ ਜਾਇਜ਼ਾ ਲੈਣ ਦੇ ਉੱਪਰ ਲਗਾਇਆ ਗਿਆ ਤੇ ਹਸਪਤਾਲਾਂ ਦੇ ਵਿੱਚ ਜਿਹੜਾ ਕਿ ਪਹੁੰਚ ਕੇ ਉਹਨਾਂ ਦੇ ਵੱਲੋਂ ਜਿੱਥੇ ਪੀੜਤ ਪਰਿਵਾਰਾਂ ਦਾ ਹਾਲਚਾਲ ਜਾਣਿਆ ਗਿਆ, ਉੱਥੇ ਹੀ ਜਿਹੜਾ ਕਿ ਉਹਨਾਂ ਦੇ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਵੀ ਦਿੱਤਾ ਗਿਆ। ਪੀੜਤ ਜਿਹੜੇ ਕਿ ਜ਼ਖਮੀ ਹੈਗੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਹੈਗੇ ਨੇ, ਉਹਨਾਂ ਦੀ ਹਰ ਸੰਭਵ ਮਦਦ ਦਾ ਭਰੋਸਾ ਵੀ ਦਿੱਤਾ ਗਿਆ। ਸੋ ਇਹ ਵੀ ਜਾਣਕਾਰੀ ਮਿਲੀ ਹੈ ਕਿ ਹੁਣ ਜਿਹੜਾ ਕਿ ਮ੍ਰਿਤਕ ਦੇਹਾਂ ਨੂੰ ਵਾਰਸਾਂ ਨੂੰ ਸੌਂਪਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ। ਕਾਬਲੇ ਜ਼ਿਕਰ ਹੈ ਕਿ ਦੋ ਸੌ ਪੈਂਹਠ ਜਿਹੜੇ ਲੋਕਾਂ ਦੀ ਜਾਨ ਗਈ ਹੈਗੀ ਹੈ, ਹੁਣ ਉਹਨਾਂ ਦਾ ਬਕਾਇਦਾ ਕੱਲੇ ਕੱਲੇ ਦਾ ਡੀਐਨਏ ਟੈਸਟ ਕੀਤਾ ਜਾ ਰਿਹਾ, ਪਰਿਵਾਰਕ ਮੈਂਬਰਾਂ ਦਾ ਵੀ ਡੀਐਨਏ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਜਿਹੜੇ ਮੈਚ ਖਾ ਰਹੇ ਨੇ ਉਹਨਾਂ ਨੂੰ ਉਹਨਾਂ ਦੇ ਵਾਰਸਾਂ ਨੂੰ ਜਿਹੜਾ ਕੀ ਹੈ ਡੈੱਡ ਬੋਡੀਜ਼ ਸੌਂਪੀਆਂ ਜਾ ਰਹੀਆਂ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕੀ ਹੈ ਹੋਰ ਜਾਣਕਾਰੀ ਪੁਖਤਾ ਹੋ ਜਾਵੇਗੀ ਕਿ ਕਿੰਨੇ ਹੋਰ ਜਿਹੜੇ ਕੀ ਹੈ ਮ੍ਰਿਤਕ ਦੇਹਾਂ ਘਟਨਾ ਵਾਲੀ ਥਾਂ ਤੋਂ ਮਿਲਦੇ ਨੇ, ਕਿਉਂਕਿ ਹਲੇ ਵੀ ਲਗਾਤਾਰ ਸਰਚ ਆਪਰੇਸ਼ਨ ਜਾਰੀ ਹੈਗੇ। ਤੇ ਪੀਐਮ Modi ਤੋਂ ਪਹਿਲਾਂ ਜਿੱਥੇ ਗ੍ਰਹਿ ਮੰਤਰੀ ਤੇ ਅਮਿਤ ਸ਼ਾਹ ਦੇ ਵੱਲੋਂ ਉੱਥੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਸੀ। ਹਸਪਤਾਲ ਦੇ ਵਿੱਚ ਪਹੁੰਚ ਕੇ ਅਮਿਤ ਸ਼ਾਹ ਦੇ ਵੱਲੋਂ ਜ਼ਖਮੀਆਂ ਦਾ ਹਾਲਚਾਲ ਜਾਣਿਆ ਗਿਆ ਤੇ ਇੱਕ ਜਿਹੜਾ ਕਿ ਸ਼ਖਸ ਉਸ ਪਲੇਨ ਦੇ ਵਿੱਚ ਬਾਲ-ਬਾਲ ਬਚ ਗਿਆ ਸੀ ਅਤੇ ਉਸ ਦੇ ਨਾਲ ਵੀ ਰਾਬਤਾ ਕੀਤਾ ਗਿਆ। ਸੋ ਕੁਝ ਅੰਦਰ ਦੀਆਂ ਤਸਵੀਰਾਂ ਵੀ ਜਦੋਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਵਾਕਈ ਉਹ ਚੌਂਕਾ ਦੇਣ ਵਾਲੀਆਂ ਸਨ ਕਿ ਕਿਵੇਂ ਜਿਹੜਾ ਕੀ ਹੈ ਟੇਕ ਆਫ ਤੋਂ ਕੁਝ ਸਮਾਂ ਬਾਅਦ ਹੀ ਜਿਹੜਾ ਕਿ ਇਹ ਜਹਾਜ਼ ਹੈਗਾ ਉਹ ਡਗਮਗਾਉਂਦਾ ਹੋਇਆ, ਅਸੰਤੁਲਿਤ ਹੁੰਦਾ ਹੋਇਆ ਸਿੱਧਾ ਮੈਡੀਕਲ ਹਸਪਤਾਲ ਦੇ ਜਿਹੜੇ ਕੀ ਹੈ ਬਿਲਡਿੰਗ ਦੇ ਨਾਲ ਜਾ ਟਕਰਾਉਂਦਾ, ਜਿਸ ਦੇ ਵਿੱਚ ਪੰਜਾਹ ਦੇ ਕਰੀਬ ਲੋਕ ਉਸ ਸਮੇਂ ਮੌਜੂਦ ਸਨ ਅਤੇ ਉਹਨਾਂ ਦੇ ਵਿੱਚੋਂ ਵੀ ਕਈਆਂ ਦੀ ਜਿਹੜੀ ਕਿ ਜਾਨ ਚਲੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਚਾਰ ਐਮਬੀਬੀਐਸ ਦੇ ਵਿਦਿਆਰਥੀ ਦੱਸੇ ਜਾ ਰਹੇ ਨੇ। ਸੋ ਹੁਣ ਪੀਐਮ Modi ਦੇ ਵੱਲੋਂ ਜਦੋਂ ਪੂਰੀ ਸਥਿਤੀ ਦਾ ਨਿਰੀਖਣ ਕੀਤਾ ਗਿਆ, ਬਕਾਇਦਾ ਰਿਪੋਰਟ ਵੀ ਤਲਬ ਕੀਤੀ ਗਈ ਹੈ ਕਿ ਆਖਰਕਾਰ ਕੀ ਵਜ੍ਹਾ ਰਹੀ ਹੈਗੀ ਹੈ। ਉਸ ਸੰਬੰਧ ਦੇ ਵਿੱਚ ਜਿਹੜੀ ਕੀ ਹੈ ਜਾਣਕਾਰੀ ਲੈਣ ਦੇ ਲਈ ਅਧਿਕਾਰੀਆਂ ਨੂੰ ਹਦਾਇਤਾਂ ਵੀ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਧਾਨ ਮੰਤਰੀ ਦੇ ਨਾਲ ਇਸ ਮੌਕੇ ਜਿਹੜਾ ਕਿ ਕੇਂਦਰੀ ਜਲ ਸ਼ਕਤੀ ਮੰਤਰੀ ਹੈਗੇ ਨੇ ਸੀ ਆਰ ਪਾਟਿਲ ਅਤੇ ਹਰਸ਼ ਸੰਘਵੀ ਸਮੇਤ ਮੁੱਖ ਮੰਤਰੀ ਭੁਪੇਂਦਰ ਪਟੇਲ ਵੀ ਜਿਹੜੇ ਮੌਕੇ ਦੇ ਉੱਪਰ ਮੌਜੂਦ ਰਹੇ ਅਤੇ ਸੁਰੱਖਿਆ ਨੂੰ ਲੈ ਕੇ ਪਹਿਲਾਂ ਤੋਂ ਹੀ ਪੁਖਤਾ ਇੰਤਜ਼ਾਮ ਜਿਹੜੇ ਕਿ ਕੀਤੇ ਗਏ ਸਨ। ਜਾਣਕਾਰੀ ਇਹ ਵੀ ਮਿਲੀ ਹੈ ਕਿ ਤਿੰਨ ਜਿਹੜੇ ਕਿ ਐਮਬੀਬੀਐਸ ਦੇ ਵਿਦਿਆਰਥੀ ਸਨ, ਉਹਨਾਂ ਦੇ ਵਿੱਚੋਂ ਜਿਹੜੇ ਕਿ ਦੋ ਨੇ ਭਾਵਨਗਰ ਅਤੇ ਇੱਕ ਵਿਦਿਆਰਥੀ ਗਵਾਲੀਅਰ ਦਾ ਵਸਨੀਕ ਦੱਸਿਆ ਜਾ ਰਿਹਾ। ਸੋ ਏਅਰ ਇੰਡੀਆ ਦੇ ਅਧਿਕਾਰੀਆਂ ਦੇ ਨਾਲ ਵੀ ਜਿਹੜਾ ਕੀ ਹੈ ਪੀਐਮ Modi ਦੇ ਵੱਲੋਂ ਇਸ ਹਾਦਸੇ ਨੂੰ ਲੈ ਕੇ ਜਿਹੜਾ ਕੀ ਉਹ ਰਾਬਤਾ ਕੀਤਾ ਜਾਣ ਦੀ ਜਿਹੜੀ ਕਿ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ ਕਿਉਂਕਿ ਲਗਾਤਾਰ ਏਅਰ ਇੰਡੀਆ ਜੇ ਉਹ ਚਰਚਾ ਦੇ ਵਿੱਚ ਬਣੀ ਹੋਈ ਹੈ। ਉੱਥੋਂ ਦੇ ਪੈਸੇਂਜਰ ਜਿਹੜੇ ਕਿ ਟਰੈਵਲ ਕਰਦੇ ਨੇ ਏਅਰ ਇੰਡੀਆ ਦੇ ਉਡਾਨਾਂ ਦੇ ਵਿੱਚ, ਉਹਨਾਂ ਦੇ ਵੱਲੋਂ ਅਕਸਰ ਜਿਹੜੇ ਕਿ ਸ਼ਿਕਾਇਤਾਂ ਕੀਤੇ ਜਾਂਦੇ ਤੇ ਹੁਣ ਪੂਰੇ ਮਾਮਲੇ ਦੀ ਜਿਹੜੀ ਕਿ ਉਹ ਉੱਚ ਪੱਧਰੀ ਜਾਂਚ ਦੀ ਗੱਲ ਆਖੀ ਜਾ ਰਹੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਕਿ ਆਖਿਰਕਾਰ ਕੀ ਅਜਿਹਾ ਹੋਇਆ ਕਿ ਜਿਹੜਾ ਕਿ ਟੇਕ ਆਫ ਤੋਂ ਕੁਝ ਸਮਾਂ ਬਾਅਦ ਹੀ ਇਹ ਜਿਹੜਾ ਜਹਾਜ਼ ਹੈ ਉਹ ਸਿੱਧਾ ਮੈਡੀਕਲ ਕਾਲਜ ਦੇ ਨਾਲ ਜਾ ਇਮਾਰਤ ਦੇ ਨਾਲ ਜਾ ਟਕਰਾਉਂਦਾ, ਜਿਸ ਕਰਕੇ ਤੁਰੰਤ ਬਾਅਦ ਹੀ ਉੱਥੇ ਜਿਹੜਾ ਕੀ ਹੈ ਚੀਕ ਚੰਘਿਆੜਾ ਮਚ ਜਾਂਦਾ, ਭਗਦੜ ਮਚ ਜਾਂਦੀ ਹੈ ਤੇ ਇੱਥੋਂ ਤੱਕ ਜਿਹੜੇ ਕਿ ਜਹਾਜ਼ ਦੇ ਵਿੱਚ ਲੋਕ ਮੌਜੂਦ ਸਨ, ਉਹਨਾਂ ਨੂੰ ਨਿਕਲ ਬਾਹਰ ਨਿਕਲਣ ਦਾ ਸਮਾਂ ਤੱਕ ਨਹੀਂ ਮਿਲਦਾ ਤੇ ਉਹਨਾਂ ਦੀ ਉੱਥੇ ਥਾਂ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤੇ ਹੁਣ ਪੀਐਮ Modi.